ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ 3 ਦਸੰਬਰ 2024। ਅੱਜ ਲੁਧਿਆਣੇ ਇਕੱਠ ਸੀਗਾ ਬੁੱਢੇ ਨਾਲੇ ਦੇ ਵਿੱਚ ਜਿਹੜਾ ਪੈ ਰਿਹਾ ਫੈਕਟਰੀਆਂ ਦਾ ਗੰਦਾ ਪਾਣੀ, ਤੇ 12 ਵਜੇ ਦਾ ਟਾਈਮ ਸੀਗਾ ਵੇਰਕਾ ਪੁਆਇੰਟ ਪਹੁੰਚਣ ਦਾ, ਤੇ ਆਪਾਂ ਪਹੁੰਚ ਰਹੇ ਹਾਂ ਉੱਥੇ। ਸਾਡੇ ਪਿੰਡ ਦੇ ਵਿੱਚੋਂ ਬਾਕੀ ਪਤਾ ਨਹੀਂ ਕੌਣ ਕੌਣ ਜਾਊਗਾ, ਤੇ ਮੇਰੇ ਨਾਲ ਜਿੰਨੇ ਵੀ ਚਾਰ ਪੰਜ ਜਾਣੇ ਸੀਗੇ ਸਾਰਿਆਂ ਨੂੰ ਆਪਾਂ ਕਿਹਾ, ਸਾਰੇ ਪਹੁੰਚ ਰਹੇ ਨੇ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਕੀ ਮਾਹੌਲ ਆ। ਤੇ ਪਹੁੰਚਣਾ ਦਾ ਆਪਣਾ ਫਰਜ਼ ਬਣਦਾ, ਵੱਧ ਤੋਂ ਵੱਧ ਪਹੁੰਚਿਓ। ਪਰ ਇਹ video ਲੇਟ ਹੋ ਜਾਣੀ ਆ ਕਿਉਂਕਿ ਮੈਂ ਦਿਖਾਉਣਾ ਸੀਗਾ ਵੀ ਕੌਣ ਕੌਣ ਉੱਥੇ ਆਏ ਨੇ। ਪਹੁੰਚ ਗਏ ਆਪਾਂ ਡੇਹਲੋਂ। ਇੱਥੇ ਸਤਨਾਮ ਹੋਣੀ ਆਉਣਗੇ, ਉਹਨਾਂ ਨਾਲ ਚੱਲਦੇ ਆਂ ਅੱਗੇ, ਕਿਉਂਕਿ ਆਪਣੀ ਰੇਂਜ ਲੁਧਿਆਣੇ ਵੜਨ ਜੋਗੀ ਹੈ ਨੀ ਗੀ। ਟਾਇਰ ਵੀ ਜਾਣ ਵਾਲਾ ਹੀ ਇਹਦਾ, ਹੋਰ ਕਿਤੇ ਕੰਮ ਹੋ ਜਾਵੇ ਰਾਹ 'ਚ। ਮਿਲਦੇ ਆ। ਪਹੁੰਚ ਗਏ ਸੀਗੇ ਜੀ ਲੁਧਿਆਣੇ। ਥਾਂ ਥਾਂ ਬੈਰੀਕੇਡਿੰਗ ਆ, ਗੱਡੀਆਂ ਨੂੰ ਚੈੱਕ ਕਰਕੇ ਤੋਰਦੇ, ਮੋਟਰਸਾਈਕਲ ਵਾਲੇ ਲੰਘੀ ਜਾਂਦੇ ਆ। ਅਸੀਂ ਵੀ ਤਿੰਨ ਜਣੇ ਇੱਕ ਮੋਟਰਸਾਈਕਲ ਤੇ ਜਾ ਰਹੇ ਆ, ਕੋਈ ਐਡਾ ਚੱਕਰ ਨਹੀਂਗਾ, ਪਹੁੰਚ ਸਕਦੇ ਸੀ, ਬਹਾਨੇ ਤਾਂ 100 ਹੁੰਦੇ ਨੇ। ਤੇ ਥਾਂ ਥਾਂ ਬੈਰੀਕੇਡਿੰਗ ਹੋਈ ਹੋਈ ਆ। ਬਾਕੀ ਦੇਖਦੇ ਆ ਆਪਾਂ ਕੀ ਮਾਹੌਲ ਅੱਗੇ, ਦਿਖਾਈ ਜਾਵਾਂਗੇ ਨਾਲ ਦੀ ਨਾਲ। ਆ ਵੇਰਕਾ ਪੁਆਇੰਟ ਕੋਲੇ ਪਹੁੰਚਣ ਵਾਲੇ ਆ। ਆਹ ਪਿੱਛੇ ਹੀ ਕੱਟ ਤੇ ਖੜੇ ਨੇ ਪੁਲਿਸ ਵਾਲੇ, ਪਿੱਛੇ ਕੱਟ ਤੇ ਖੜੇ ਨੇ, ਆ ਮੂਹਰੇ ਵੀ ਖੜੇ ਨੇ। ਜਾਲੀ ਤੋਂ ਇਕੱਠ ਤੁਰੂਗਾ ਆਪਣਾ ਜੱਥਾ। ਇੱਧਰ ਨੂੰ ਗਗਨ। ਸਾਰਾ ਮਾਹੌਲ ਸ਼ਾਂਤਮਈ ਆ, ਕੋਈ ਹੁੱਲੜਬਾਜ਼ੀ ਨਹੀਂ ਬਸ ਇਹਨਾਂ ਨੇ। ਤੇ ਭੈਣ ਹੋਣੀ ਖੜੇ ਸੀਗੇ ਤੇ ਬਾਈ ਹੋਣੀ ਆਪਣੇ ਪੁਰਾਣੇ ਗਰੁੱਪ ਦੇ ਸਾਰੇ ਵੀਰ ਭਾਈ ਇਕੱਠੇ ਨੇ। ਪੁਲਿਸ ਲੱਗੀ ਹੋਈ ਆ ਉਹਨਾਂ ਨੂੰ ਫੜਨ ਨੂੰ ਜਿਹੜੇ ਆਪਣੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ। ਪੁਲਿਸ ਲੱਗੀ ਹੋਈ ਆ ਅਗੇਨ ਉਹਨਾਂ ਨੂੰ ਫੜਨ ਨੂੰ ਜਿਹੜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ। ਆ ਗੱਡੀਆਂ ਲੈ ਜਾਂਦੀਆਂ ਵੀ ਦਹਿਸ਼ਤ ਪਾਈਏ, ਚੱਕ ਚੱਕ ਮੁੰਡੇ ਅੰਦਰ ਸਿੱਟੀਏ, ਵੀ ਹੋਰ ਜਿਹੜੇ ਵੀ ਮੁੰਡੇ ਨੇ ਉਹ ਇੱਥੋਂ ਚਲੇ ਜਾਣ, ਵੀ ਡਰ ਕੇ ਭੱਜੀ ਜਾਣ। ਡਾਂਗਾਂ ਡੂੰਗਾ ਲਈ ਫਿਰਦੇ ਨੇ ਉਧਰ, video ਆ ਰਹੀਆਂ ਨੇ ਭਈਏ ਛੋਟੇ ਹਾਥੀਆਂ 'ਚ ਭਰ ਭਰ ਕੇ ਇਕੱਠ ਕਰ ਰਹੇ ਨੇ ਪੂਰਾ। ਬਾਕੀ ਵਾਹਿਗੁਰੂ ਅੰਗ ਸੰਗ ਸਹਾਈ ਆ। ਦੇਖਦੇ ਆ। ਆਹ ਮਾਹੌਲ ਆ, ਕੋਈ ਇੱਥੇ ਹੁੱਲੜਬਾਜ਼ੀ ਨਹੀਂ ਗੀ। ਜਿਹੜਾ ਕੁਝ ਵੀ ਇਹਨਾਂ ਨੇ ਘੜਨਾ ਆਪੇ ਘੜ ਦੇਣਾ।
ਡਾਂਗਾ ਸੋਟੇ ਲੈ ਕੇ ਤਿਆਰ ਨੇ, ਹੱਥ ਖਾਲੀ ਨੇ। ਜਿਹੜੇ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਸੀਗੇ ਭਾਈ ਪਹੁੰਚ ਗਏ। ਗਰੁੱਪ ਦੇ ਵਿੱਚੋਂ ਵੀ ਕਾਫੀ ਜਣੇ ਆਏ ਨੇ, ਬਾਕੀ ਸਾਡੇ ਗਰੁੱਪ ਵਾਲੇ ਤਾਂ ਵੀ ਪਹੁੰਚ ਗਏ। ਜਿਸ ਤੱਕ ਵੀ ਪਹੁੰਚ ਜਾਂਦਾ ਓਨਾ ਕੁ ਤਾਂ ਅਸੀਂ ਕਰਦੇ ਆ। ਸਾਰਾ ਸਾਰਾ ਲੰਬ ਲੈਣਾ ਇਕੱਠਾ ਡਾਂਗ ਵਾਲੇ। ਆਏਂ ਧੱਕਾ ਕਰਦੇ ਨੇ ਆਏਂ। ਕਿਵੇਂ ਆ? ਠੀਕ ਠਾਕ ਜੀ। ਹੋਰ ਟਾਈਮ ਨਹੀਂ ਸਿੱਧਾ?
ਵਧੀਆ ਵਧੀਆ। ਉਹ ਲਾਈਨ ਚਲਾ ਲਈ ਉਹਨਾਂ ਨੇ ਯਾਰ।
ਨਾ ਨਾ, ਕੋਈ ਨਹੀਂ।
ਹਾਂ।
ਆਪਾਂ ਉਰੀ ਹੁਣ ਸ਼ਾਂਤਮਈ ਥੋੜਾ ਜਿਹਾ ਰੱਖੀਏ ਆਹ ਸਿੰਘਾਂ ਨੂੰ। ਗੁਰਪ੍ਰੀਤ, ਥੋੜਾ ਆਰਾਮ ਨਾਲ ਰਹੀਂ, ਉਰੇ ਹੈਗੇ ਆ।
ਕੀ ਹੈਗਾ?
ਮੈਂ ਹੈਗੇ ਆ ਬੰਦੇ, ਆਰਾਮ ਨਾਲ ਰਹੀਂ ਹੁਣ, ਥੋੜਾ ਧਿਆਨ ਨਾਲ ਜਾਬਤੇ ਚ।
ਬਸ ਠੀਕ ਆ, ਠੀਕ ਆ। ਆਈ ਆਏ ਆਪਾਂ ਵੀ ਆ ਗਏ ਬੰਦੇ ਆਪਣੇ।
ਆਪਣੇ ਪੀਣ ਵਾਲੇ ਪਾਣੀ ਨੂੰ ਬਚਾਉਣ ਲਈ ਆ ਸੰਘਰਸ਼ ਚੱਲ ਰਿਹਾ। ਇੰਨੀ ਕੁ ਲੋਕਾਂ 'ਚ ਜਾਗਰੂਕਤਾ ਨਹੀਂ ਇੱਥੇ ਵੀ ਕੀ ਕਰ ਸਕਦੇ ਆ ਆਪਾਂ, ਵੀ ਇੱਥੇ ਲੜਾਈ ਵਾਲੇ ਨੇ ਸਾਂਝਾ ਮੁੱਦਾ ਨਹੀਂ ਗਾ ਉਰੇ।
ਕਦੋਂ ਬੈਠੋਗੇ ਯਾਰ? ਬਹਿ ਜਾਓ ਯਾਰ।
ਕਿੱਥੇ ਬਹਿਣਾ? ਬੈਠੋ ਕਿੱਥੇ ਬਾਬਾ ਜੀ, ਬਿਠਾਓ। ਖੜ ਕੇ ਨਹੀਂ ਸਰਨਾ ਬਾਈ। ਆਜੋ ਆਜੋ ਆਜੋ। ਮੁਰਦਾਬਾਦ, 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 ਮੁਰਦਾਬਾਦ।
ਸਕਦੇ ਉਹ ਬਹਿ ਜਾਓ ਯਾਰ, ਓਏ ਬਹਿ ਜਾਓ, ਉੱਤੇ ਬਹਿ ਜਾਓ।
ਅਸੀਂ ਇੱਕੋ ਗੱਲ ਕਹੀ ਸੀ ਕਿ ਬਾਹਰ ਵਾਲੇ ਨੇ ਜਿਹੜੇ, ਇਹ ਪ੍ਰਵਾਸੀ ਨੇ ਜਿਹੜੇ, ਕੀ ਇਹ ਪੰਜਾਬ ਦੇ ਹਿੱਤਾਂ ਨਾਲ ਖੜੇ ਹੋਣਗੇ? ਅੱਜ ਉਹ ਸਾਬਤ ਹੋ ਗਿਆ ਕਿ ਨਹੀਂ ਖੜੇ ਹੋਏ। ਉਹ ਇਹਨਾਂ ਇੰਡਸਟਰੀਲਿਸਟਾਂ ਨਾਲ, ਇਹਨਾਂ ਵਪਾਰੀਆਂ ਨਾਲ, ਜੋ ਪੰਜਾਬ ਦਾ ਪਾਣੀ ਕਾਲਾ ਕਰ ਰਹੇ ਨੇ, ਉਹਨਾਂ ਨਾਲ ਖੜੇ। ਆਹੀ ਸਾਡਾ ਮਸਲਾ ਹੈ। ਜੋ ਪੰਜਾਬ ਦਾ ਹੋ ਕੇ ਪੰਜਾਬ ਦਾ ਨਹੀਂ ਹੁੰਦਾ, ਭਾਈ ਸਾਨੂੰ ਉਹ ਨਹੀਂ ਚਾਹੀਦਾ।
ਗਗਨ, ਇਕੱਠੇ ਰਹੋ, ਇਕੱਠੇ ਰਹੋ। ਇੱਧਰ, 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 ਬੈਕ ਐਂਡ ਤੇ, ਬੈਕ ਐਂਡ ਤੇ ਰਹਿ, ਸਾਰਾ ਇਕੱਠ ਆਪਣਾ ਵਾ ਇੱਧਰ। ਕੋਟ ਵਾਲਾ ਡਾਂਗ ਡੂੰਗ ਆ ਸਕਦੀ ਹੈ ਮੋਢਿਆਂ ਤੇ। ਮੁਰਦਾਬਾਦ! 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 ਓ ਫੜੋ, ਫੜੋ। ਨੱਡੇ।
ਸਤਿ ਸ੍ਰੀ ਅਕਾਲ। ਨਾਲ ਨਾਲ ਦੇਖ ਕੇ ਰੱਖੀ ਜਾਂਦੇ ਆ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਇੱਕ ਪਾਸੇ ਸਾਰੀ ਸੜਕ ਪੁਲਿਸ ਦੀ, ਇੱਕ ਪਾਸੇ ਸੰਗਤ ਦੀ, ਰਲ ਮਿਲ ਕੇ ਹੋਈ ਜਾਂਦਾ ਕੰਮ।
ਮੈਂ ਕੋਚ ਸਾਹਿਬ ਨੂੰ ਕਿਹਾ, ਮੈਂ ਕਿਹਾ ਸਾਲਿਓ ਬੋਲੀਆਂ ਬੋਲੀਆਂ ਮਾਰੋ, ਅਸੀਂ ਗਾਂਹ ਵੀ ਮੁੜਨਾ। ਕਹਿੰਦਾ ਕੋਈ ਨਹੀਂ ਵੀਰੇ, ਕਹਿੰਦਾ ਕੋਈ ਨਹੀਂ ਵੀਰੇ, ਕੋਈ ਤੁਹਾਡੇ ਨਾਲ ਹੀ ਆ। ਮੈਂ ਕਿਹਾ ਬੋਲੀਆਂ ਬੋਲੀਆਂ ਮਾਰਿਓ ਸਾਲਿਓ, ਅਸੀਂ ਗਾਂਹ ਵੀ ਜਾਣਾ। ਕਹਿੰਦਾ ਕੋਈ ਚੱਕਰ ਨਹੀਂ, ਚੱਕ ਦਿਆਂਗੇ।
ਬਾਕੀ ਉਹ ਵੀ ਆਪਣੇ ਨਾਲ ਦੇ ਹੀ ਨੇ, ਉਹਨਾਂ ਨੇ ਡਿਊਟੀ ਵੀ ਕਰਨੀ ਆ, ਉਹਨਾਂ ਦੀ ਵੀ ਗਲਤੀ ਕੋਈ ਨਹੀਂ, ਨਾਲ ਹੀ ਨੇ। ਸ੍ਰੀ ਅਕਾਲ।
ਗੁਰਵਿੰਦਰ ਵੀ ਪੂਰਾ ਤੱਤੇ ਆ, ਪੂਰਾ ਜਾਂਦਾ
ਉਹ ਰੁਕੇ ਨਹੀਂ। ਨਾ ਵਧੀਆ ਮੁੰਡੇ, ਮੁੰਡੇ ਵਧੀਆ ਨੇ। ਅਜੇ ਉਹ ਹਰਸ਼। ਦੇਖ ਉਧਰ ਪਿੱਛੇ ਦੇਖ, ਕੌਣ ਕਹਿੰਦਾ ਕੱਟ ਨਹੀਂ ਸਾਰਾ ਕੁਝ ਹੋਊ, ਸਾਰਾ ਕੁਝ। ਨਾਲੇ ਅਸੀਂ ਮਰੇ ਨਹੀਂ ਇੰਨਾ ਲਾਇਆ, ਕੱਲ ਨੂੰ ਸਾਨੂੰ ਕੋਈ ਗਾਲਾਂ ਨਹੀਂ ਕੱਢੇਗਾ। ਬੰਦਾ ਬੰਦਾ ਰਹਿ ਗਿਆ।
ਸਪੋਰਟ ਕਰਕੇ ਸਾਰਾ ਪਾਣੀ ਦਾ ਸਤਿਆਨਾਸ਼ ਹੋ ਗਿਆ। ਜੇ ਉਹਨੂੰ ਬੰਦ ਕਰਨਾ ਹੈ ਤਾਂ ਸਾਰੇ ਪੰਜਾਬ ਨੂੰ ਨਾਲ ਲੈਣਾ ਹੈ, ਔਰ ਨਾਲ ਲੈਣ ਲਈ ਆਪਾਂ ਚੜ੍ਹਤ ਵਿਖਾਤੀ ਹੈ ਖਾਲਸੇ ਦੀ। ਹੁਣ ਅੱਗੇ ਆਪਾਂ ਇਸ ਲੜਾਈ ਨੂੰ ਅੱਗੇ ਲੈ ਕੇ ਜਾਣਾ ਹੈ।
ਸਰਕਾਰਾਂ ਲੈਂਦੀਆਂ ਨੇ, ਜਿਹੜੇ ਫੈਸਲੇ ਸਰਕਾਰਾਂ ਲੈਂਦੀਆਂ ਨੇ, ਉਹ ਸਰਕਾਰਾਂ ਆਪਾਂ ਬਦਲ ਦੇਣੀਆਂ। ਸਰਕਾਰ ਸਾਡੀ ਖਾਲਸੇ ਦੀ ਮਰਜ਼ੀ।
ਸਾਡਾ ਸਿਰ ਦੇ ਦਿਓ ਵਿੱਚ, ਉਹ ਸਾਡਾ ਸਿਰ ਦੇ ਦਿਓ ਵਿੱਚ, ਬੰਦ ਕਰੋ ਅੱਜ ਹੀ। ਕਿੰਨਾ ਚਿਰ ਚੱਲੂ ਵੀਰੇ ਯਾਰ?
ਕੋਈ ਨਾਰਾਜ਼ ਨਹੀਂ ਕਰਨਾ। ਇਹ ਮੇਰੀ ਗੱਲ ਸੁਣੋ ਯਾਰ, ਚੁੱਪ ਕਰੋ ਇੱਕ ਮਿੰਟ। ਮੈਂ ਤੁਹਾਨੂੰ ਕਿਹਾ ਸੀ ਜੇ ਆਪਣੇ ਵਿੱਚ ਗਲਤ ਦੀ ਗੱਲ ਫੈਲਾਈ ਜਾਊਗੀ, ਬਚਣਾ ਮੇਰੇ ਵੀਰ, ਤੂੰ ਮੇਰਾ ਛੋਟਾ ਭਰਾ ਹੈ। ਜੇ ਆਪਾਂ ਸਿਰਫ ਦੋ ਬੈਰੀਕੇਡ ਤੋੜਨ ਦਾ ਸਵਾਦ ਲੈਣਾ ਤਾਂ ਮੈਂ ਤੁਹਾਡੇ ਨਾਲ ਅੱਗੇ ਰਹੂੰਗਾ। ਜੇ ਪਾਣੀ ਬੰਦ ਕਰਾਉਣੇ ਆ ਤਾਂ ਤੁਹਾਨੂੰ ਮੇਰੇ ਨਾਲ ਲੱਗਣਾ ਪਊਗਾ। ਤੂੰ ਆਪੇ ਫੈਸਲਾ ਕਰ।
ਭਾਈ, ਇੱਕ ਬੇਨਤੀ ਸੀ, ਇੱਕ ਬੇਨਤੀ।
ਦੋ ਦੋ ਬੈਰੀਕੇਡ ਤੋੜ ਕੇ ਇਹ ਲੜਾਈ ਚੱਲ ਪਊਗੀ। ਦੋ ਬੈਰੀਕੇਡ ਤੋੜ ਕੇ ਲੜਾਈ ਚੱਲਦੀ ਰਹੂ।
ਉਹ ਵੀ ਨਾ ਤੋੜਦੇ, ਉਹ ਵੀ ਨਾ ਤੋੜਦੇ, ਉੱਥੇ ਹੀ ਬਹਿ ਜਾਂਦੇ।
ਕੀ ਲੜਾਈ ਚੱਲਦੀ ਰਹੂਗੀ ਦੋ ਬੈਰੀਕੇਡ ਤੋੜ ਕੇ ਜਾਂ ਦੋ ਪ੍ਰਵਾਸੀਆਂ ਨੂੰ ਮਾਰ ਕੇ?
ਭਾਈ, ਉਹ ਗੱਲ ਛੱਡੋ ਲੜਾਈ।
ਗੱਲ ਤਾਂ ਸੁਣ ਲਓ ਮੇਰੀ, ਪਹਿਲਾਂ ਗੱਲ ਸੁਣ ਲਓ, ਫਿਰ ਬੋਲਿਓ।
ਸਹਿਮਤੀ ਨਹੀਂ ਹੈਗੀ, ਸਹੀ ਹੈ।
ਲੱਖਾ ਬਾਈ ਪਹੁੰਚਿਆ ਨਹੀਂ, ਐਵੇਂ ਦੋ ਜਵਾਨ ਪਹੁੰਚਿਆ ਸੀਗਾ। ਲੱਖੇ ਨੂੰ ਕਹਿੰਦੇ ਰਾਹ 'ਚ ਹੀ ਗ੍ਰਿਫਤਾਰ ਕਰ ਲਿਆ। 40 ਬੱਸਾਂ ਰਾਜਸਥਾਨ ਤੋਂ ਆਉਣੀਆਂ ਸੀਗੀਆਂ, ਉਹ ਉੱਥੇ ਰੋਕਤੀਆਂ। ਤੇ ਕੱਲੇ ਕੱਲੇ ਲੁਧਿਆਣੇ ਏਰੀਆ ਦਾ ਇਕੱਠ ਹੋਇਆ, ਉਹ ਵੀ ਬਚ ਬਚਾ ਕੇ ਜਿੰਨੇ ਕੁ ਵੀ ਨੌਜਵਾਨ, ਕੁਛ ਵੀ ਬੀਬੀਆਂ ਭੈਣਾਂ ਪਹੁੰਚ ਸਕਦੀਆਂ ਵੀ ਪਹੁੰਚੀਆਂ। ਮੋਰਚਾ ਚੱਲੂਗਾ ਲੰਬਾ, ਹਲੇ ਟਾਈਮ ਲੱਗੂਗਾ। ਬਾਕੀ ਹਾਜ਼ਰੀ ਲਵਾਇਓ। ਜਿਹੜਾ ਵੇਰਕਾ ਪੁਆਇੰਟ ਤੋਂ ਅੱਗੇ ਗੁਰਦੁਆਰਾ ਸਾਹਿਬ ਆਉਂਦਾ ਨਹਿਰ ਦੇ ਕੰਢੇ ਤੇ, ਉੱਥੇ ਮੋਰਚਾ ਲੱਗਿਆ ਹੋਇਆ। ਜ਼ਰੂਰ ਪਹੁੰਚੋ ਜਿਹੜੇ ਵੀ ਪਹੁੰਚ ਸਕਦੇ ਆ। ਹਾਜ਼ਰੀ ਲਵਾਉਣੀ ਆਪਣਾ ਫਰਜ਼ ਆ। ਜਿਹੜੇ ਆਏ ਉਹਨਾਂ ਦਾ ਧੰਨਵਾਦ।